ਸਾਧ ਸੰਗਤ, ਜਿੱਥੇ ਸਾਨੂੰ ਸਤਿਗੁਰਾਂ ਨੇ ਇਹ ਉਪਦੇਸ਼ ਦਿੱਤਾ ਕਿ ਸਿੱਖ ਦੇ ਜੀਵਨ ਦੇ ਅੰਦਰ ਨਿਤਨੇਮ ਦਾ ਜਿਹੜਾ ਅਹਿਮ ਰੋਲ ਹੈ ਨਾ, ਹੋਰ ਤੇ ਸਿੱਖ ਆਪਣੇ ਜੀਵਨ ਦੇ ਅੰਦਰ ਕੋਈ ਕੰਮ ਜਿਹੜਾ ਹੈ ਉਹ ਛੱਡ ਦੇਵੇ, ਪਰ ਜਿਹੜਾ ਨਿੱਤ ਦੀ ਕਿਰਿਆ ਕਰਨ ਵਾਲਾ ਨਿਤਨੇਮ ਉਹ ਸਿੱਖ ਦੇ ਜੀਵਨ ਅੰਦਰ ਉਹ ਕਦੀ ਵੀ ਖੁੰਝਣਾ ਨਹੀਂ ਚਾਹੀਦਾ। ਸਤਿਗੁਰਾਂ ਨੇ ਸਾਨੂੰ ਜਿੱਥੇ ਅੰਮ੍ਰਿਤ ਵੇਲੇ ਦੀਆਂ ਪਾਵਨ ਬਾਣੀਆਂ ਨਿਤਨੇਮ ਦੇ ਵਜੋਂ ਦਿੱਤੀਆਂ, ਸੰਧਿਆ ਵੇਲੇ ਸੋਧ ਰਹਿਰਾਸ ਪਾਵਨ ਬਾਣੀ ਦਾ ਜਾਪ ਅਸੀਂ ਕਰਦੇ ਹਾਂ। ਜਿਹੜੇ ਬਾਣੀ ਅਸੀਂ ਅੰਮ੍ਰਿਤ ਵੇਲੇ ਪੜ੍ਹਦੇ ਹਾਂ, ਉਹਨਾਂ ਦਾ ਇੱਕ ਨਿਯਤ ਸਮਾਂ ਕੀਤਾ ਗਿਆ ਹੈ ਕਿ ਅੰਮ੍ਰਿਤ ਵੇਲੇ ਚੌਥੇ ਪਹਿਰ ਜਿਹੜੇ ਪਾਵਨ ਬਾਣੀ ਹੈ ਉਹ ਅਸੀਂ ਪੜ੍ਹਨੀ ਹੈ। ਤੇ ਸੋਧ ਰਹਿਰਾਸ ਸਾਹਿਬ ਦੀ ਪਾਵਨ ਬਾਣੀ ਜਿਹੜੀ ਸੂਰਜ ਅਸਤ ਹੋਣ ਤੋਂ ਬਾਅਦ ਇਹ ਪੜ੍ਹੀ ਜਾਂਦੀ ਆ, ਇੱਕ ਸਮਾਂ ਨਿਯਤ ਕੀਤਾ ਗਿਆ। ਪਰ ਜਿਹੜੇ ਸੋਹਿਲਾ ਸਾਹਿਬ ਜੀ ਦੀ ਪਾਵਨ ਬਾਣੀ, ਇਹਦਾ ਸਤਿਗੁਰਾਂ ਨੇ ਕੋਈ ਵੀ ਸਮਾਂ ਨਿਯਤ ਨਹੀਂ ਕੀਤਾ। ਇਹ ਸਾਨੂੰ ਸਮਝਾਇਆ ਕਿ ਜਦੋਂ ਵੀ ਮਨੁੱਖ ਸੌਣ ਲੱਗੇ, ਜਦੋਂ ਵੀ ਤੈਨੂੰ ਨੀਂਦ ਆਵੇ, ਤੂੰ ਮੰਜੇ ਤੇ ਬੈਠਾ ਏ, ਸੌਣ ਲੱਗਿਆ ਇਹ ਪਾਵਨ ਬਾਣੀ ਦਾ ਜਾਪ ਕਰਕੇ ਸੋਈ। ਇੱਕ ਪਾਸੇ ਇਹ ਸੋਹਿਲਾ ਸਾਹਿਬ ਜੀ ਦੀ ਪਾਵਨ ਬਾਣੀ ਅਸੀਂ ਉਦੋਂ ਪੜ੍ਹਦੇ ਹਾਂ ਜਦੋਂ ਮਨੁੱਖ ਦੀ ਦੇਹੀ ਨੂੰ ਅਗਨ ਭੇਟ ਕਰ ਦਿੱਤਾ ਜਾਂਦਾ ਹੈ ਨਾ। ਅਗਨ ਭੇਟ ਕਰਨ ਤੋਂ ਬਾਅਦ ਇਹ ਸੋਹਿਲਾ ਸਾਹਿਬ ਜੀ ਦੀ ਪਾਵਨ ਬਾਣੀ ਦਾ ਜਾਪ ਕਰਕੇ ਮੁੜ ਕੇ ਅਰਦਾਸ ਬੇਨਤੀ ਕੀਤੀ ਜਾਂਦੀ ਹੈ। ਸਤਿਗੁਰ ਜੀ ਆਖਦੇ, ਜਦੋਂ ਮਨੁੱਖ ਇਸ ਸੰਸਾਰ ਤੋਂ ਚਲੇ ਜਾਂਦਾ ਹੈ, ਕੂਚ ਕਰ ਜਾਂਦਾ, ਸੋਹਿਲਾ ਸਾਹਿਬ ਪਾਵਨ ਬਾਣੀ ਦੇ ਜਿਹੜਾ ਜਾਪ ਕੀਤਾ ਜਾਂਦਾ ਤੇ ਤੂੰ ਸੌਣ ਲੱਗਿਆ, ਕਿਉਂਕਿ ਜਦੋਂ ਮਨੁੱਖ ਸੁੱਤਾ ਹੁੰਦਾ ਹੈ ਨਾ, ਉਦੋਂ ਮਨੁੱਖ ਅੱਧ ਮਰਿਆ ਹੁੰਦਾ ਹੈ, ਕਿਉਂਕਿ ਉਹਦੇ ਸਵਾਸ ਕਈ ਵਾਰ ਤੇ ਮਨੁੱਖ ਦਾ ਧਿਆਨ ਸੁੱਤਿਆਂ ਸਿੱਧ ਪਤਾ ਨਹੀਂ ਕਿੱਥੇ ਚੱਲ ਜਾਂਦਾ ਹੈ। ਕਈ ਵਾਰ ਤੇ ਇੰਜ ਵੀ ਹੁੰਦਾ ਹੈ ਕਿ ਮਨੁੱਖ ਸ਼ਾਮੀ ਤੇ ਸੁੱਤਾ ਹੈ ਪਰ ਸਵੇਰੇ ਮੁੜ ਕੇ ਉੱਠਿਆ ਹੀ ਨਹੀਂ। ਤੇ ਸਤਿਗੁਰ ਜੀ ਆਖਦੇ, ਸੋਹਿਲਾ ਸਾਹਿਬ ਜੀ ਦੀ ਪਾਵਨ ਬਾਣੀ ਸੌਣ ਲੱਗਿਆ ਤਾਂ ਪੜ੍ਹਨੀ ਕਿ ਤੈਨੂੰ ਆਪਣੇ ਜੀਵਨ ਦੇ ਬਾਰੇ ਪਤਾ ਲੱਗੇ ਰਵੇ, ਇਹ ਜੀਵਨ ਦੇ ਅੰਦਰ ਖਿਆਲ ਬਣਿਆ ਰਵੇ ਕਿ ਤੂੰ ਸੌਣ ਲੱਗਿਆ ਇਹ ਪਾਵਨ ਬਾਣੀ ਪੜ੍ਹਨ ਲੱਗਾ ਏ ਤੇ ਇੱਕ ਸਮਾਂ ਐਸਾ ਆਣਾ ਜਿੱਦਣ ਤੇਰੇ ਸਵਾਸ ਨਿਕਲ ਗਏ ਨਾ, ਇਹ ਤੇਰੇ ਮੁਖ ਤੋਂ ਤੇ ਪੜ੍ਹੀ ਨਹੀਂ ਜਾਣੀ, ਹੋਰ ਕਿਸਾਂ ਨੇ ਇਹ ਪਾਵਨ ਬਾਣੀ ਪੜ੍ਹਨੀ। ਇਹ ਪਾਵਨ ਬਾਣੀ ਦੇ ਆਰੰਭਤਾ ਸਤਿਗੁਰੂ ਜੀ ਕਰਦੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਅੰਗ 12 ਤੇ ਇਹ ਪਾਵਨ ਬਾਣੀ ਸੁਭਾਏਮਾਨ। ਵੈਸੇ ਤੇ ਆਪਾਂ ਇਹਨੂੰ ਕੀਰਤਨ ਸੋਹਿਲਾ ਵੀ ਪੜ੍ਹਦੇ ਹਾਂ, ਕਈ ਕੀਰਤ ਸੋਹਿਲਾ ਵੀ ਆਖਦੇ ਆ, ਪਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਪਾਵਨ ਬਾਣੀ ਦੀ ਆਰੰਭਤਾ ਕੀਤੀ ਸੋਹਿਲਾ, ਰਾਗ ਗੌੜੀ ਦੀਪਕੀ। ਸੋਹਿਲਾ ਪਾਵਨ ਬਾਣੀ ਦਾ ਨਾਮ ਆ ਤੇ ਜਿਹੜਾ ਰਾਗ ਆ ਗੌੜੀ ਦੀਪਕੀ। ਜਿਸ ਤਰ੍ਹਾਂ ਆਪਾਂ ਹੋਰ ਰਾਗ ਪੜ੍ਹਦੇ ਹਾਂ, ਸ਼੍ਰੀ ਰਾਗ ਮਾਂਝ ਗੌੜੀ ਦੀਪਕੀ, ਇਸ ਤਰ੍ਹਾਂ ਇਹ ਮਿਸ਼ਰਤ ਰਾਗ ਆ ਗੌੜੀ ਦੀਪਕੀ ਜਿਹੜਾ। ਹੁਣ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੇ ਪਾਵਨ ਮੁਖਾਰਬਿੰਦ ਤੋਂ ਇਹ ਪਾਵਨ ਬਾਣੀ ਉਚਾਰਨ ਕੀਤੀ ਸੋਹਿਲਾ।
ਰਾਗ ਗੌੜੀ ਦੀਪਕੀ ਮਹੱਲਾ ਪਹਿਲਾ। ਮਹਿਲੇ ਦਾ ਭਾਵ ਹੁੰਦਾ ਏ ਸਰੀਰ ਕਾਇਆ। ਹੁਣ ਇਹ ਵੱਖ-ਵੱਖ ਜਿਹੜੇ ਸਾਧ ਸੰਗਤ ਜੀ, ਜਿਸ ਤਰ੍ਹਾਂ ਆਪਾਂ ਕਹਿ ਲਈਏ ਟਕਸਾਲੀ ਵੀਰ ਹੋ, ਜਿਹੜੇ ਵੱਖ-ਵੱਖ ਸੰਪਰਦਾਵਾਂ ਹਨ ਨਾ, ਉਹ ਕਈ ਇਹਨਾਂ ਨੂੰ ਮਹੱਲਾ ਉਚਾਰਨ ਕਰ ਦਿੰਦੇ ਹਨ, ਕੋਈ ਮਹਿਲਾ ਉਚਾਰਨ ਕਰਦੇ। ਉਹ ਸਾਰਿਆਂ ਦੇ ਆਪਣੇ ਆਪਣੇ ਉਹਨਾਂ ਕੋ ਸਿਧਾਂਤ, ਉਹਨਾਂ ਨੇ ਉਹ ਵੱਖ-ਵੱਖ ਕਰਕੇ ਸਮਝਾਇਆ। ਪਰ ਜਿਸ ਤਰ੍ਹਾਂ ਮਨੁੱਖ ਦੇ ਜੀ ਕਰੇ, ਸਤਿਗੁਰ ਜੀ ਆਖਦੇ ਭਾਵੇਂ ਤੂੰ ਮਹੱਲਾ ਉਚਾਰਨ ਕਰ ਲਾ, ਭਾਵੇਂ ਮਹਿਲਾ ਉਚਾਰਨ ਕਰ ਲਾ, ਅਰਥ ਦੋਨਾਂ ਦੇ ਇੱਕ ਆ ਕਿ ਸਰੀਰ। ਮਹੱਲਾ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਿ ਉਹ ਜਿਹੜਾ ਅਕਾਲ ਪੁਰਖ ਹੈ ਨਾ, ਉਹ ਇੱਕ ਹੀ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਅਤੇ ਉਹ ਸਤਿਗੁਰੂ ਦੀ ਕਿਰਪਾ ਨਾਲ ਹੀ ਮਿਲਦਾ। ਹੁਣ ਜਿਹੜਾ ਸੋਹਿਲਾ ਸਾਹਿਬ ਜੀ ਦਾ ਪਹਿਲਾ ਸ਼ਬਦ, ਵੈਸੇ ਇਹਦੇ ਵਿੱਚ ਸਤਿਗੁਰਾਂ ਨੇ ਪੰਜ ਸ਼ਬਦਾਂ ਦਾ ਉਚਾਰਨ ਕੀਤਾ। ਤਿੰਨ ਸ਼ਬਦ ਜਿਹੜੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੇ ਪਹਿਲੇ ਤਿੰਨ ਸ਼ਬਦ ਉਚਾਰਨ ਕੀਤੇ, ਤੇ ਜਿਹੜਾ ਚੌਥਾ ਸ਼ਬਦ ਉਹ ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਦਾ ਉਚਾਰਨ ਕੀਤਾ, ਤੇ ਅਖੀਰ ਵਾਲਾ ਸ਼ਬਦ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਉਚਾਰਨ ਕੀਤਾ, ਕਰੋ ਬੇਨਤੀ ਸੁਣੋ ਮੇਰੇ ਮੀਤਾ। ਤੇ ਜਿਹੜਾ ਪਹਿਲਾ ਸ਼ਬਦ ਆ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਇਸ ਰਹਾਉ ਵਾਲੇ ਬੰਦ ਦੇ ਅੰਦਰ ਸਾਨੂੰ ਸਮਝਾਉਂਦੇ, ਤੁਮ ਗਾਵ ਹੋ ਮੇਰੇ ਨਿਰਭਉ ਕਾ ਸੋਹਿਲਾ। ਕਿ ਹੈ ਜਿੰਦੇ, ਉਸ ਅਕਾਲ ਪੁਰਖ ਦੇ ਗੁਣ ਗਾਇਨ ਕਰ, ਕਿਸ ਤਰ੍ਹਾਂ ਸਤ ਸੰਗੀਆਂ ਨਾਲ ਮਿਲ ਕੇ ਸਤ ਸੰਗਤ ਵਿੱਚ ਬੈਠ ਕੇ। ਉਹ ਜਿਹੜਾ ਨਿਰਭਉ ਹੈ, ਜਿਹਨੂੰ ਕਿਸੇ ਦਾ ਡਰ ਨਹੀਂ, ਜਿਹੜਾ ਨਾ ਤੇ ਜਨਮ ਮਰਨ ਦੇ ਗੇੜ ਵਿੱਚ ਆਂਦਾ ਏ, ਜਿਹੜਾ ਨਾ ਜੂਨਾਂ ਵਿੱਚ ਪੈਂਦਾ ਏ, ਜਿਸ ਬਾਬਤ ਆਪਾਂ ਪੜ੍ਹਦੇ ਹਾਂ ਚਾਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿਨ ਜੇ। ਜਿਸ ਬਾਬਤ ਆਪਾਂ ਪੜ੍ਹਦੇ ਹਾਂ ਆਦ ਸੱਚ ਜੁਗਾਦ ਸੱਚ ਹੈ ਪੀ ਸੱਚ ਨਾਨਕ ਹੋਸੀ ਪੀ ਸੱਚ। ਜਿਹੜਾ ਨਾਲੇ ਤੇ ਨਿਰਭਉ ਵੀ ਹੈ, ਨਿਰਵੈਰ ਵੀ ਹੈ। ਤੇ ਧੰਨ ਗੁਰੂ ਨਾਨਕ ਦੇਵ ਜੀ ਆਖਦੇ, ਤੁਮ ਗਾਵ ਮੇਰੇ ਨਿਰਭਉ ਕਾ ਸੁਹੇਲਾ, ਹਉ ਵਾਰੀ ਜਿਤ ਸੁਹੇਲੈ ਸਦਾ ਸੁਖ ਹੋਏ ਰਹਾਉ। ਕਿ ਸਤਿਗੁਰ ਜੀ ਆਖਦੇ ਮੈਂ ਸਦਕੇ ਹਾਂ ਉਹਨਾਂ ਤੋਂ ਜਿਹੜੇ ਸਤ ਸੰਗਤ ਵਿੱਚ ਬੈਠ ਕੇ ਉਹ ਸਤਿਗੁਰਾਂ ਦੇ ਸਿਫਤ ਦੇ ਗੀਤ ਗਾਉਂਦੇ ਹਨ, ਜਿਹਦੀ ਬਰਕਤ ਨਾਲ ਫਿਰ ਜਦੋਂ ਗੀਤ ਗਾਏ ਜਾਂਦੇ ਆ ਫਿਰ ਜੀਵਨ ਦੇ ਅੰਦਰ ਸੁੱਖ ਬਣਦਾ। ਸਤਿਗੁਰੂ ਜੀ ਪਾਵਨ ਬਾਣੀ ਅੰਦਰ ਜ਼ਿਕਰ ਕਰਦੇ ਆਖਦੇ ਜਿਹੜੇ ਸੌਣ ਲੱਗੇ ਆ ਨਾ, ਉਦਾਹਰਣ ਬਹੁਤ ਸੋਹਣੀ ਦਿੱਤੀ, ਜਿਸ ਤਰ੍ਹਾਂ ਨਾ ਇੱਕ ਆਪਾਂ ਘਰ ਵਿੱਚ ਦਰਖਤ ਲਾਈਏ, ਹੁਣ ਉਹ ਦਰਖਤ ਨੂੰ ਆਪਾਂ ਪੈਦਾ ਕਰੀਦਾ, ਉਹਨੂੰ ਪਾਣੀ ਸਮੇਂ ਸਿਰ ਪਾਈਦਾ ਏ, ਖਾਦਾਂ ਪਾਈਦੀਆਂ, ਜੋ ਕੁਛ ਲੋੜ ਹੁੰਦੀ ਆ ਉਹ ਦਰਖਤ ਨੂੰ ਉਹ ਸਮੇਂ ਸਿਰ ਪਹੁੰਚਾਈਦੀ ਹੈ। ਤੇ ਇੱਕ ਸਮਾਂ ਐਸਾ ਆਉਂਦਾ ਏ ਉਹ ਦਰਖਤ ਤੇ ਫੁੱਲ ਲੱਗਦਾ ਏ, ਤੇ ਉਹ ਜਦੋਂ ਫੁੱਲ ਲੱਗਦਾ ਨਾ, ਸਾਡੇ ਮਨ ਦੇ ਅੰਦਰ ਇੱਕ ਖੁਸ਼ੀ ਪੈਦਾ ਹੁੰਦੀ ਆ ਕਿ ਇਸ ਨੂੰ ਫੁੱਲ ਲੱਗਾ ਤੇ ਆਉਣ ਵਾਲੇ ਸਮੇਂ ਇੱਥੇ ਫਲ ਵੀ ਬਣੇਗਾ।
ਤੇ ਸਤਿਗੁਰੂ ਪਾਵਨ ਬਾਣੀ ਅੰਦਰ ਜ਼ਿਕਰ ਕਰਦੇ ਬਾਬਾ ਫਰੀਦ ਸਾਹਿਬ ਮਹਾਰਾਜ ਜੀ ਆਖਦੇ, ਇਸੇ ਤਰ੍ਹਾਂ ਜਦੋਂ ਤੂੰ ਸੌਣ ਲੱਗਿਆ ਪਾਵਨ ਬਾਣੀ ਦਾ ਜਾਪ ਕਰਕੇ ਸੋਏਗਾ ਨਾ, ਉਹ ਇੱਕ ਫੁੱਲ ਦੀ ਨਿਆਈ ਆ। ਬਾਬਾ ਫਰੀਦ ਸਾਹਿਬ ਮਹਾਰਾਜ ਜੀ ਆਖਦੇ, ਪਹਿਲੇ ਪਹਿਰੇ ਫੁੱਲੜਾ ਫਲ ਪੀ ਪਛਾ ਰਾਤ, ਕੀ ਸੌਣ ਲੱਗਿਆ ਜਦੋਂ ਪਾਵਨ ਬਾਣੀ ਦਾ ਜਾਪ ਕਰੇਗਾ ਨਾ, ਉਹ ਇੱਕ ਫੁੱਲ ਬਣ ਕੇ ਖਿੜੇਗਾ। ਤੇ ਜਦੋਂ ਅੰਮ੍ਰਿਤ ਵੇਲੇ ਸਤਿਗੁਰੂ ਤੇਰੇ ਤੇ ਕਿਰਪਾ ਕਰੇ, ਉੱਠ ਕੇ ਸਤ ਸੰਗਤ ਵਿੱਚ ਬੈਠ ਕੇ ਅੰਮ੍ਰਿਤ ਵੇਲੇ ਪਾਵਨ ਬਾਣੀ ਦਾ ਜਸ ਗਾਇਨ ਕਰੇਗਾ, ਪਾਵਨ ਬਾਣੀ ਪੜ੍ਹੇਗਾ, ਫਿਰ ਇਹ ਤੈਨੂੰ ਫਲ ਦੇ ਰੂਪ ਵਿੱਚ ਮਿਲੂਗੀ। ਪਹਿਲੇ ਪਹਿਰੇ ਫੁੱਲੜਾ ਫਲ ਪੇ ਪੱਛਾ ਰਾਤ, ਜੋ ਜਾਗਨ ਲਹਨ ਸੇ ਸਾਈਂ ਕੰਨੋ ਦਾਤ। ਕੇ ਸਤਿਗੁਰ ਜੀ ਆਖਦੇ, ਫਿਰ ਉਹ ਸਤਿਗੁਰਾਂ ਦੇ ਦਰ ਤੇ ਜਾ ਕੇ ਉਹ ਬਖਸ਼ਿਸ਼ਾਂ ਹਾਸਲ ਕਰ ਲੈਂਦੇ ਹਨ। ਇੱਕ ਗੱਲ ਚੇਤੇ ਰੱਖਣਾ ਸਾਧ ਸੰਗਤ, ਜਦੋਂ ਆਪਾਂ ਜੀਵਨ ਦੇ ਅੰਦਰ ਨਾ ਕਈ ਵਾਰ ਕਈ ਮਨੁੱਖਾਂ ਕੋ ਆਪਾਂ ਸੁਣਿਆ ਨਾ ਕਿ ਰਾਤੀ ਸੌਂਦਿਆਂ ਸਿੱਧ ਸਾਨੂੰ ਬੜੇ ਭੈੜੇ ਭਾੜੇ ਸੁਪਨੇ ਆਉਂਦੇ ਆ, ਕਈ ਵਾਰ ਸਾਨੂੰ ਪਤਾ ਨਹੀਂ ਕੀ ਦਿਖਦਾ। ਸਤਿਗੁਰ ਜੀ ਆਖਦੇ, ਜਦੋਂ ਤੂੰ ਸੌਣ ਲੱਗਾ ਏ ਨਾ, ਉਦੋਂ ਪਾਵਨ ਬਾਣੀ ਦਾ ਜਾਪ ਕਰ। ਮੈਂ ਪਹਿਲੋਂ ਵੀ ਬੇਨਤੀ ਕੀਤੀ, ਸਤਿਗੁਰਾਂ ਨੇ ਇਹਦਾ ਸਮਾਂ ਨਿਯਤ ਨਹੀਂ ਕੀਤਾ। ਵੈਸੇ ਆਪੇ ਗੁਰੂ ਘਰਾਂ ਵਿੱਚ ਇਹ ਪਾਵਨ ਬਾਣੀ ਉਦੋਂ ਪੜ੍ਹਦੇ ਆ ਜਦੋਂ ਸਤਿਗੁਰਾਂ ਦੇ ਸਰੂਪਾਂ ਦੀ ਸੇਵਾ ਕੀਤੀ ਜਾਂਦੀ ਹੈ। ਪਰ ਸਤਿਗੁਰਾਂ ਨੇ ਸਾਨੂੰ ਸਮਝਾਇਆ, ਜਦੋਂ ਤੂੰ ਸੌਣ ਲੱਗਾ ਏ, ਸੌਣ ਲੱਗਿਆ ਇਹ ਪਾਵਨ ਬਾਣੀ ਦਾ ਜਾਪ ਕਰਕੇ ਸੋ, ਤਾਂ ਕਿ ਜਦੋਂ ਤੇਰੀ ਅੱਖ ਖੁੱਲੇ ਤੇਰੇ ਕੰਨਾਂ ਵਿੱਚ ਉਹੀ ਬੋਲ ਚੱਲਣ, ਤੇਰੇ ਮੁਖ ਨੂੰ ਪਤਾ ਲੱਗੇ ਕਿ ਮੈਂ ਸੌਣ ਲੱਗਿਆ ਸਤਿਗੁਰਾਂ ਦੇ ਜਸ ਗਾਇਨ ਕੀਤੇ ਸੀ। ਪਰ ਅੱਜ ਦਾ ਸਮਾਂ ਜਿਹੜਾ ਸਾਧ ਸੰਗਤ ਮਾਫੀ ਚਾਹੁੰਦਾ ਹੈ ਕਿ ਅੱਜ ਜਦੋਂ ਅਸੀਂ ਸੌਂਦਿਆਂ ਸਿੱਧ ਵੀ ਸਾਡੇ ਫੋਨ ਚੱਲਦੇ ਆ, ਅਸੀਂ ਸਾਡੇ ਕੰਨਾਂ ਨੂੰ ਗੀਤ ਸੁਣਦੇ ਆ, ਫਿਰ ਅਸੀਂ ਆਖਦੇ ਕਿ ਸਾਡਾ ਜੀਵਨ ਨਹੀਂ ਚੰਗਾ ਬਣਦਾ। ਬਾਬਾ ਫਰੀਦ ਸਾਹਿਬ ਮਹਾਰਾਜ ਜੀ ਨੇ ਤਾਂ ਹੀ ਆਖਿਆ, ਪਹਿਲੇ ਪਹਿਰੇ ਫੁੱਲੜਾ ਫਲ ਪੀ ਪੱਛਾ ਰਾਤ। ਜੇ ਸੌਣ ਲੱਗਿਆ ਸਤਿਗੁਰਾਂ ਦੇ ਜਸ ਗਾਇਨ ਕਰੇਗਾ, ਫਿਰ ਅੰਮ੍ਰਿਤ ਵੇਲੇ ਸਤਿਗੁਰਾਂ ਦੀ ਬਖਸ਼ਿਸ਼ਾਂ ਨਾਲ ਉਹ ਫਲ ਦੇ ਰੂਪ ਵਿੱਚ ਤੈਨੂੰ ਮਿਲੇਗਾ। ਤੇ ਦੂਜੇ ਪਾਸੇ ਸਤਿਗੁਰ ਜੀ ਆਖਦੇ, ਚੌਥੇ ਪਹਿਰੇ ਸੁਭਾਅ ਕੈ ਸੁਰਤਿਆਂ ਉਪਜਿਆ ਚਾਉ, ਤਿੰਨਾਂ ਦਰਿਆਵਾਂ ਸੋ ਦੋਸਤੀ ਮਨਮੁਖ ਸੱਚਾ ਨਾਉ। ਕਿ ਜਿਹੜੇ ਅੰਮ੍ਰਿਤ ਵੇਲੇ ਉੱਚੀ ਸੁਰਤ ਵਾਲੇ, ਜਿਨ੍ਹਾਂ ਦਾ ਚਿੱਤ ਗੁਰੂ ਨਾਲ ਜੁੜਿਆ, ਜਿਨ੍ਹਾਂ ਨੂੰ ਪਿਆਰ ਆ ਗੁਰੂ ਨਾਲ, ਜਿਨ੍ਹਾਂ ਨੇ ਮਨ ਦੇ ਅੰਦਰ ਸਮਝਾਇਆ ਮਨਾ ਕਿ ਸਤਿਗੁਰਾਂ ਦੇ ਜਸ ਗਾਇਨ ਕਰਨੇ ਆ, ਫਿਰ ਉਹ ਚੌਥੇ ਪਹਿਰ ਅੰਮ੍ਰਿਤ ਵੇਲੇ ਉੱਠ ਕੇ ਸਤਿਗੁਰਾਂ ਦੇ ਜਸ ਗਾਇਨ ਕਰਦੇ ਆ। ਤੇ ਸਤਿਗੁਰ ਜੀ ਆਖਦੇ ਫਿਰ ਉਹਨਾਂ ਦੇ ਅੰਦਰ ਇੰਜ ਹੀ ਨਹੀਂ ਉੱਠਦੇ, ਉਹਨਾਂ ਦੇ ਅੰਦਰ ਇੱਕ ਚਾਅ ਗੁਰੂ ਨੂੰ ਮਿਲਣ ਲਈ। ਚੌਥੇ ਪਹਿਰੇ ਸੁਭਾਅ ਕੈ ਸੁਰਤਿਆਂ ਉਪਜਿਆ ਚਾਓ, ਤਿੰਨਾਂ ਦਰਿਆਵਾਂ ਸੋ ਦੋਸਤੀ ਮਨਮੁਖ ਸੱਚਾ ਨਾਉ। ਫਿਰ ਉਹਨਾਂ ਦੇ ਮਨ ਦੇ ਅੰਦਰ ਇਹ ਸਤਿਗੁਰੂ ਪ੍ਰਤੀ ਐਸਾ ਪਿਆਰ ਬਣਦਾ। ਹੁਣ ਜਿੱਥੇ ਆਪਾਂ ਪੜ੍ਹਿਆ ਨਾ, ਤੁਮ ਗਾਵੋ ਮੇਰੇ ਨਿਰਭਉ ਕਾ ਸੋਹਿਲਾ, ਹਉ ਵਾਰੀ ਜਿਤ ਸੁਹਿਲੈ ਸਦਾ ਸੁਖ ਹੋਏ ਰਹਾਉ। ਕਿ ਉਹ ਵਾਰਨੇ ਜਾਂਦੇ ਆ ਜਿਸ ਸਮੇਂ ਉਸ ਅਕਾਲ ਪੁਰਖ ਦੀ ਸਿਫਤ ਸਲਾਹ ਕੀਤੀ ਜਾਂਦੀ ਆ। ਹੁਣ ਸਤਿਗੁਰਾਂ ਨੇ ਆਖਿਆ ਜਿਹੜੀ ਜਗ੍ਹਾ ਤੇ ਉਹ ਸਤਿਗੁਰਾਂ ਦੇ ਜਸ ਗਾਇਨ ਹੁੰਦੇ ਆ ਨਾ, ਉਹ ਥਾਂ ਪਵਿੱਤਰ ਆ, ਉਹਨਾਂ ਤੋਂ ਵਾਰਨੇ ਬਲਿਹਾਰਨੇ ਜਾਂਦੇ ਆ। ਪਰ ਨਾਲ ਹੀ ਸਤਿਗੁਰਾਂ ਨੇ ਇੱਕ ਜਗ੍ਹਾ ਤੇ ਵੀ ਜ਼ਿਕਰ ਕੀਤੀ, ਜਿਹੜੇ ਸਤ ਸੰਗਤ ਵਿੱਚ ਬੈਠ ਕੇ ਉਹ ਸਤਿਗੁਰਾਂ ਦੇ ਗੁਣ ਗਾਇਨ ਕਰਦੇ, ਉਹਨਾਂ ਤੋਂ ਵੀ ਕੁਰਬਾਨੇ ਜਾਵਾਂ। ਆਪਾਂ ਪੜ੍ਹਦੇ ਨਾ, ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ, ਹਉ ਕੁਰਬਾਨੇ ਜਾਉ ਤਿਨਾ ਕੈ ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ ਤਿਨਾ ਕੈ ਹਉ ਸਦ ਕੁਰਬਾਨੇ ਜਾਉ ਰਹਾਉ। ਕਿ ਉਹਨਾਂ ਤੋਂ ਕੁਰਬਾਨ ਜਾਈਦਾ ਏ ਜਿਹੜੇ ਤੇਰੇ ਜਸ ਗਾਇਨ ਕਰਦੇ ਆ। ਇਹ ਸਤਿਗੁਰਾਂ ਨੇ ਰਹਾਉ ਵਾਲੇ ਬੰਦ ਵਿੱਚ ਸਤਿਗੁਰਾਂ ਨੇ ਇਹ ਸਮਝਾਇਆ। ਹੁਣ ਪਹਿਲੇ ਬੰਦ ਵਿੱਚ ਸਤਿਗੁਰੂ ਜੀ ਜ਼ਿਕਰ ਕਰਦੇ ਆ, ਜੈ ਘਰ ਕੀਰਤ ਆਖੀਐ ਕਰਤੇ ਕਾ ਹੋਏ ਵਿਚਾਰੋ। ਕਿ ਜਿਸ ਸਤ ਸੰਗਤ ਵਿੱਚ, ਜੇ ਸਤ ਸੰਗਤ ਘਰ ਵਿੱਚ ਉਸ ਅਕਾਲ ਪੁਰਖ ਦੇ ਸਿਫਤ ਸਲਾਹ ਦੇ ਗੀਤ ਗਾਏ ਜਾਂਦੇ ਆ, ਉਹਦੇ ਗੁਣਾਂ ਦੀ ਵਿਚਾਰ ਹੁੰਦੀ ਆ, ਤਾਂ ਉੱਥੇ ਜਾ ਕੇ ਬੈਠ, ਉੱਥੇ ਜਾ ਕੇ ਉਹਦੇ ਜਸ ਗਾਇਨ ਕਰਿਆ ਕਰ। ਕਈ ਵਾਰ ਸਾਧ ਸੰਗਤ ਸਾਡੇ ਮਨ ਦੇ ਅੰਦਰ ਇਹ ਸਵਾਲ ਪੈਦਾ ਹੁੰਦਾ ਏ ਕਿ ਜ਼ਰੂਰੀ ਨਹੀਂ ਕਿ ਸਤ ਸੰਗਤ ਵਿੱਚ ਜਾ ਕੇ ਬੈਠ ਕੇ ਸੰਗਤ ਕੀਤੀ ਜਾਵੇ। ਸਾਡੇ ਮਨ ਦੇ ਅੰਦਰ ਪ੍ਰਸ਼ਨ ਵੀ ਪੈਦਾ ਹੁੰਦਾ ਏ ਕਿ ਜੇ ਪਾਵਨ ਬਾਣੀ ਪੜ੍ਹਨੀ ਆ ਘਰ ਬੈਠ ਕੇ ਪੜ੍ਹ ਲਵਾਂਗੇ, ਜੇ ਸਤਿਗੁਰਾਂ ਦੇ ਜਸ ਸੁਣਨੇ ਆ ਤੇ ਘਰ ਬੈਠ ਕੇ ਸੁਣ ਲਵਾਂਗੇ। ਉਦਾਹਰਨ ਦੇ ਵਜੋਂ ਸਮਝਾਵਾਂ, ਜੇ ਆਪਣੇ ਘਰ ਨਾ ਸਾਰਿਆਂ ਦੇ ਘਰ ਆਪਣੇ ਬੱਚੇ ਆ ਕਿ ਬੱਚਿਆਂ ਨੂੰ ਆਪਾਂ ਘਰ ਬਿਠਾ ਕੇ ਕਦੀ ਵੀ ਨਹੀਂ ਪੜ੍ਹਾਉਂਦੇ। ਕਿਉਂ? ਆਪਾਂ ਸੋਚਦੇ ਹਾਂ ਕਿ ਜਿਹੜਾ ਬੱਚੇ ਨੇ ਸਕੂਲ ਜਾ ਕੇ ਪੜ੍ਹ ਲੈਣਾ ਹੈ ਨਾ, ਜਿਹੜੀ ਵਿੱਦਿਆ ਉੱਥੋਂ ਗ੍ਰਹਿਣ ਕਰ ਲੈਣੀ ਉਹ ਅਸੀਂ ਨਹੀਂ ਕਰਾ ਸਕਦੇ ਉਹਨੂੰ। ਕਿਉਂ? ਸਾਨੂੰ ਪਤਾ ਹੈ ਕਿ ਸਾਡੇ ਹੱਥ ਵਿੱਚ ਉਹ ਬੱਚੇ ਦਾ ਜਿਹੜਾ ਸੰਤੁਲਨ ਨਹੀਂ ਆ। ਬੱਚਾ ਘਰ ਵਿੱਚ ਸ਼ਰਾਰਤਾਂ ਵੀ ਕਰੇਗਾ, ਪਰ ਉਹਨੂੰ ਸਕੂਲ ਜਾ ਕੇ ਟੀਚਰਾਂ ਦਾ ਇੱਕ ਡਰ ਹੁੰਦਾ ਏ, ਇੱਕ ਭੈ ਪਾਵਨੀ ਵਿੱਚ ਰਹਿ ਕੇ ਉੱਥੇ ਪੜ੍ਹਦਾ ਏ, ਇੱਕ ਸਮੇਂ ਸਿਰ ਜਾਂਦਾ ਏ। ਤੇ ਇਸੇ ਤਰ੍ਹਾਂ ਸਤ ਸੰਗਤ ਵੀ ਆ ਕਿ ਅਸੀਂ ਗੁਰੂ ਦੇ ਦਰ ਤੇ ਆ ਕੇ ਸੰਗਤ ਵਿੱਚ ਬੈਠ ਕੇ ਇੱਕ ਮਾਹੌਲ ਉਹੋ ਜਿਹਾ ਕ੍ਰੀਏਟ ਹੋਇਆ ਹੁੰਦਾ ਏ ਕਿ ਸਾਡਾ ਚਿੱਤ ਗੁਰੂ ਨਾਲ ਚੰਗਾ ਜੁੜਦਾ ਏ। ਹੁਣ ਸਤਿਗੁਰ ਜੀ ਆਖਦੇ ਇਸੇ ਕਰਕੇ, ਜੈ ਘਰ ਕੀਰਤ ਆਖੀਐ ਕਰਤੇ ਕਾ ਹੋਏ ਵਿਚਾਰੋ, ਤਿਤ ਘਰ ਗਾਵਹੁ ਸੋਹਿਲਾ ਸਿਵਰਿਓ ਸਿਰਜਣਹਾਰੋ। ਸਾਧ ਸੰਗਤ ਇੱਥੇ ਆਪਾਂ ਸਿਵਰਿਓ ਪੜ੍ਹਿਆ ਨਾ, ਕਈ ਜਗ੍ਹਾ ਸਤਿਗੁਰਾਂ ਨੇ ਪਾਵਨ ਬਾਣੀ ਅੰਦਰ ਸਿਵਰੋ ਜ਼ਿਕਰ ਕੀਤਾ। ਇੱਥੇ ਰਾਰੇ ਨੂੰ ਸਿਹਾਰੀ ਕਾਰਨ ਆਪਾਂ ਸਿਵਰਿਓ ਪੜ੍ਹਦੇ ਆ। ਤਿਤ ਘਰ ਗਾਵਹੁ ਸੋਹਿਲਾ ਸਿਵਰਿਓ ਸਿਰਜਣਹਾਰੋ, ਕਿਉ ਸਤ ਸੰਗਤ ਘਰ ਵਿੱਚ ਤੂੰ ਵੀ ਉਹ ਸਹੇਲੀਆਂ ਨਾਲ ਬੈਠ ਕੇ, ਉਹ ਰੱਬੀ ਰੂਹਾਂ ਨਾਲ ਬੈਠ ਕੇ ਸਤਿਗੁਰਾਂ ਦੇ ਜਸ ਗਾਇਨ ਕਰ। ਕਈ ਵਾਰ ਪਤਾ ਕੀ ਹੁੰਦਾ ਸੀ, ਘਰੇ ਨਾ ਜੇ ਆਖਦੇ ਆ ਕਿ ਘਰ ਬੈਠ ਕੇ ਪਾਵਨ ਬਾਣੀ ਦਾ ਜਾਪ ਕਰਦੇ ਆ, ਕਈ ਆਖਦੇ 5 ਵਜੇ ਉੱਠ ਕੇ ਤੇ ਨਿਤਨੇਮ ਕਰੀਦਾ, ਪਰ ਜਦੋਂ ਗੁਰੂ ਦੇ ਦਰ ਤੇ ਆਈਏ ਨਾ, ਇੱਥੇ ਜਿਹੜੇ ਗੁਰੂ ਨਾਲ ਪਿਆਰ ਕਰਨ ਵਾਲੇ ਉਹ 3 ਵਜੇ 3:30 ਵਜੇ ਆ ਕੇ ਗੁਰੂ ਦਰ ਬੈਠ ਜਾਂਦੇ ਆ। ਉਹ ਨਿਤਨੇਮ ਪਾਵਨ ਬਾਣੀਆਂ ਦਾ ਜਾਪ ਕਰਦੇ, ਸਹਿਜ ਪਾਠ ਕਰਦੇ, ਸੁਖਮਨੀ ਸਾਹਿਬ ਦਾ ਜਾਪ ਕਰਦੇ ਆ। ਕਈਆਂ ਦਾ ਜੀਵਨ ਐਸਾ ਹੈ ਕਿ ਉਹ ਸਾਰਾ ਦਿਨ ਉਹ ਸਤਿਗੁਰਾਂ ਦੇ ਚਰਨਾਂ ਨਾਲ ਜੁੜ ਕੇ ਨਿਤਨੇਮ ਤੇ ਸਾਨੂੰ ਸਾਥ ਸਾਥ ਸਾਧ ਸੰਗਤ ਜੀ ਸਤਿਗੁਰਾਂ ਨੇ ਪੱਕਾ ਕੀਤਾ ਨਾ, ਸਿੱਖ ਦੇ ਜੀਵਨ ਵਿੱਚ ਹੋਣਾ ਹੀ ਚਾਹੀਦਾ। ਪਰ ਇਹ ਨਹੀਂ ਆਖਿਆ ਨਾ ਕਿ ਇੱਕ ਸੀਮਤ ਬਾਣੀ ਪੜ੍ਹਨੀ ਹੈ। ਸਤਿਗੁਰ ਜੀ ਆਖਦੇ ਜਿੰਨਾ ਤੇਰੇ ਕੋ ਹੋ ਸਕੇ ਤੂੰ ਵੱਧ ਤੋਂ ਵੱਧ ਉਹ ਸਤਿਗੁਰਾਂ ਦੀ ਪਾਵਨ ਬਾਣੀ ਦਾ ਜਸ ਗਾਇਨ ਕਰਿਆ ਕਰ। ਤੇ ਜਦੋਂ ਅਸੀਂ ਗੁਰੂ ਦੇ ਦਰ ਤੇ ਸਤ ਸੰਗਤ ਆ ਕੇ ਬੈਠਾਂਗੇ, ਫਿਰ ਸਾਨੂੰ ਵੀ ਦੂਜਿਆਂ ਵੱਲ ਵੇਖ ਕੇ ਇੱਕ ਚਾਅ ਪੈਦਾ ਹੋਵੇਗਾ ਕਿ ਮੇਰੇ ਨਾਲੋਂ ਵੱਧ ਪਾਵਨ ਬਾਣੀ ਉਹ ਵੀਰ ਪੜ੍ਹਦਾ ਤੇ ਮੈਂ ਕਿਉਂ ਨਹੀਂ ਪੜ੍ਹਾਂਗਾ। ਘਰ ਬੈਠਿਆਂ ਤੇ ਸਾਡੇ ਨਾਲੋਂ ਵੱਡਾ ਹੋਰ ਕੋਈ ਹੋਣਾ ਹੀ ਨਹੀਂ। ਕਿਉਂ? ਕਿਉਂਕਿ ਅਸੀਂ ਇਕੱਲੇ ਪੜ੍ਹਨ ਵਾਲੇ ਆ। ਜਿਸ ਤਰ੍ਹਾਂ ਆਪਾਂ ਆਖਦੇ ਆ ਨਾ, ਜੇ ਘਰ ਵਿੱਚ ਬੱਚਾ ਚੰਗਾ ਪੜ੍ਹਨ ਵਾਲਾ ਹੋਵੇ ਤੇ ਉਹ ਬਹੁਤ ਵਿਦਵਾਨ ਮੰਨਿਆ ਜਾਂਦਾ, ਪਰ ਸਕੂਲ ਜਾ ਕੇ ਵੇਖੀਏ ਨਾ, ਸਾਡੇ ਬੱਚੇ ਨਾਲੋਂ ਕਈ ਗੁਣਾ ਵੱਧ ਵੱਧ ਵਿਦਵਾਨ ਬੈਠੇ ਆ ਜਿਹੜੇ ਕਲਾਸ ਵਿੱਚ ਟੌਪ ਵੀ ਕਰਦੇ ਆ। ਇਸੇ ਤਰ੍ਹਾਂ ਸਤ ਸੰਗਤ ਵਿੱਚ ਗੁਰੂ ਘਰ ਵੀ ਐਸੇ ਵੀਰ, ਐਸੀਆਂ ਰੂਹਾਂ ਹਨ ਜਿਨ੍ਹਾਂ ਦਾ ਚਿੱਤ ਗੁਰੂ ਨਾਲ ਜੁੜਿਆ, ਜਿਹੜੇ ਹਰ ਵੇਲੇ ਸਤਿਗੁਰਾਂ ਦੇ ਜਸ ਗਾਇਨ ਕਰਦੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜੀਵਨ ਪੜ੍ਹੀਏ ਨਾ, ਮੈਂ ਸੰਖੇਪ ਜਿਹੀ ਵਿਚਾਰ ਕਰਾਂ। ਸਤਿਗੁਰਾਂ ਦੇ ਦਰ ਤੇ ਆਪ ਜੀ ਨਾਲ ਸਾਰਿਆਂ ਨਾਲ ਸਾਖੀ ਜ਼ਿਕਰ ਕੀਤੀ ਹੈ ਕਿ ਜੰਗਲਾਤੀ ਆਏ ਜੋ ਖੰਭ ਲੈ ਕੇ ਆਏ ਸੀ। ਮੈਂ ਅਖੀਰ ਵਾਲੀ ਵਿਚਾਰ ਆਪ ਜੀ ਨਾਲ ਸਾਂਝੀ ਕਰਾਂ। ਜਦੋਂ ਸਤਿਗੁਰੂ ਜੀ ਨੇ ਉਹ ਖੰਭ ਫੜੇ ਨਾ, ਸਿੱਖਾਂ ਨੇ ਪੁੱਛਿਆ, ਸਤਿਗੁਰੂ ਇਹ ਖੰਭ ਕੀ ਕਰਨੇ ਆ? ਕਿਉਂਕਿ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਸਾਨੂੰ ਸਮਝਾਇਆ ਕਿ ਜੀਵਨ ਦੇ ਅੰਦਰ ਪਾਵਨ ਬਾਣੀ ਨਾਲ ਜੁੜ ਕੇ ਰਹਿਣਾ ਹੈ ਤੇ ਆਪਣਾ ਜੀਵਨ ਤੁਸੀਂ ਸਫਲਾ ਕਰਨਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਖਦੇ, ਸਿੱਖੋ ਇਹਦੇ ਜਿਹੜੇ ਵਿਚਾਰ ਆ ਨਾ, ਅਸੀਂ ਕੱਲ੍ਹ ਮੈਦਾਨ ਵਿੱਚ ਦਵਾਂਗੇ, ਤੁਸੀਂ ਸਾਰੇ ਮੈਦਾਨ ਵਿੱਚ ਪਹੁੰਚ ਜਾਇਓ। ਸਾਰੀ ਸੰਗਤ ਜਿਹੜੀ ਮੈਦਾਨ ਵਿੱਚ ਪਹੁੰਚੀ, ਅਗਲਾ ਦਿਨ ਚੜ੍ਹਿਆ ਤੇ ਸਿੱਖਾਂ ਨੇ ਪੁੱਛਿਆ, ਸਤਿਗੁਰੂ ਸਾਨੂੰ ਦੱਸੋ ਤੇ ਸਹੀ ਇਹ ਖੰਭਾਂ ਦਾ ਕਰਨਾ ਕੀ ਆ? ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਖਦੇ, ਸਿੱਖੋ ਦੋ ਤੀਰ ਲੈ ਕੇ ਆਓ ਤੇ ਕਮਾਨ ਲੈ ਕੇ ਆਓ। ਸਿੱਖ ਤੀਰ ਤੇ ਕਮਾਨ ਲੈ ਕੇ ਆਏ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਖਦੇ, ਇੱਕ ਖੰਭ ਜਿਹੜਾ ਹੈ ਨਾ, ਇਹ ਤੀਰ ਨਾਲ ਬੰਨੋ। ਪਹਿਲਾ ਖੰਭ ਤੀਰ ਨਾਲ ਬੰਨਿਆ ਗਿਆ, ਅਸਮਾਨ ਵਿੱਚ ਛੱਡਿਆ ਤੇ ਸਤਿਗੁਰ ਜੀ ਆਖਦੇ, ਜਾਓ ਸਿੱਖੋ ਇਹ ਤੀਰ ਫੜ ਕੇ ਲੈ ਕੇ ਆਓ। ਸਿੱਖ ਭੱਜੇ ਭੱਜੇ ਗਏ, ਉਹ ਤੀਰ ਫੜਿਆ ਤੇ ਸਤਿਗੁਰਾਂ ਕੋਲ ਲਿਆ ਕੇ ਰੱਖ ਦਿੱਤਾ। ਸਤਿਗੁਰ ਜੀ ਆਖਦੇ, ਠੀਕ ਹੈ, ਦੂਜਾ ਖੰਭ ਜਿਹੜਾ ਤੀਰ ਨਾਲ ਬੰਨਿਆ ਜਾਵੇ। ਹੁਣ ਦੂਜਾ ਖੰਭ ਤੀਰ ਨਾਲ ਬੰਨਿਆ। ਸਤਿਗੁਰ ਜੀ ਆਖਦੇ, ਸਿੱਖੋ ਇਸੇ ਤਰ੍ਹਾਂ ਇਹ ਤੀਰ ਨੂੰ ਵੀ ਫੜ ਕੇ ਲੈ ਕੇ ਆਣਾ ਹੈ। ਦੂਜਾ ਖੰਭ ਤੀਰ ਨਾਲ ਬੰਨਿਆ, ਇਹ ਮੰਨਿਆ ਜਾਂਦਾ ਮਨੌਤ ਕੀ ਹਮਾਯੂੰ ਪੰਛੀ ਦਾ ਪੰਖ ਜੇ ਕਿਸੇ ਨੂੰ ਮਿਲੇ, ਕੋਈ ਵਿਅਕਤੀ ਆਪਣੇ ਹੱਥ ਨਾਲ ਫੜ ਕੇ ਅਸਮਾਨ ਵਿੱਚ ਛੱਡੇ ਨਾ, ਉਸ ਦਾ ਪੰਖ ਉਹਦੇ ਕੋਲ ਪਹੁੰਚ ਜਾਂਦਾ ਹੈ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਦੂਜਾ ਤੀਰ ਅਸਮਾਨ ਵਿੱਚ ਛੱਡਿਆ, ਉਹ ਤੀਰ ਮੁੜ ਕੇ ਹੀ ਵਾਪਸ ਨਾ ਆਇਆ। ਹੁਣ ਜਦੋਂ ਮੁੜ ਕੇ ਨਾ ਆਇਆ, ਸਿੱਖਾਂ ਨੇ ਪੁੱਛਿਆ, ਸਤਿਗੁਰੂ ਉਹ ਤੇ ਲੱਭਾ ਹੀ ਨਹੀਂ, ਪਤਾ ਨਹੀਂ ਅਸਮਾਨ ਵਿੱਚ ਕਿੱਥੇ ਗੁੰਮ ਹੋ ਗਿਆ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਖਦੇ, ਸਿੱਖੋ, ਇਹ ਬਸ ਤੁਹਾਨੂੰ ਸਮਝਾਉਣ ਵਾਸਤੇ ਕਿਤੇ ਮੇਰੇ ਸਿੱਖ ਡੋਲ ਹੀ ਨਾ ਜਾਣ ਕਿ ਜਿਸ ਤਰ੍ਹਾਂ ਪਹਿਲਾ ਤੀਰ ਅਸਮਾਨ ਵਿੱਚ ਛੱਡਿਆ ਉਹ ਵਾਪਸ ਆ ਗਿਆ, ਪਰ ਦੂਜਾ ਪੰਖ ਜਿਹੜਾ ਹਮਾਯੂੰ ਪੰਛੀ ਦਾ ਉਹਦੇ ਕੋਲ ਪਹੁੰਚ ਗਿਆ। ਇਸੇ ਤਰ੍ਹਾਂ ਜਿਹੜਾ ਸਿੱਖ ਗੁਰੂ ਦੀ ਸੰਗਤ ਵਿੱਚ ਬੈਠ ਕੇ ਸਤਿਗੁਰਾਂ ਦੇ ਜਸ ਗਾਇਨ ਕਰਦਾ, ਸਤਿਗੁਰੂ ਦੀ ਕੀਰਤੀ ਗਾਇਨ ਕਰਦਾ ਏ, ਉਹਦੇ ਅੰਦਰਲੀ ਜੋਤ ਸਤਿਗੁਰਾਂ ਨਾਲ ਜੁੜ ਜਾਂਦੀ ਹੈ। ਭਾਈ ਗੁਰਦਾਸ ਸਾਹਿਬ ਜੀ ਨੂੰ ਪੜ੍ਹਨਾ ਕਰੀਏ, ਭਾਈ ਗੁਰਦਾਸ ਸਾਹਿਬ ਜੀ ਨੇ ਇਹਨੂੰ ਬਹੁਤ ਸੋਹਣਾ ਐਕਸਪਲੇਨ ਕੀਤਾ। ਉਹਨਾਂ ਨੇ ਕੁਝ ਕੁ ਉਦਾਹਰਨਾਂ ਦਿੱਤੀਆਂ। ਉਹਨਾਂ ਨੇ ਉਦਾਹਰਨ ਕੀਤੀ, ਸੰਗ ਮਿਲ ਚਲੇ ਨਿਰਬਿਘਨ ਪਹੁੰਚੇ ਘਰ, ਵਿਛਰੈ ਤੁਰਤ ਬਟਵਾਰੋ ਮਾਰ ਡਰ ਕੇ। ਆਖਦੇ ਜਿਸ ਤਰ੍ਹਾਂ ਕਿਸੇ ਨੇ ਨਾ ਕਿਤੇ ਟਰੈਵਲ ਕਰਨਾ ਹੋਵੇ, ਦੂਰ ਦਰੇਡੇ ਜਾਣਾ ਹੋਵੇ, ਤੇ ਉਹਦੇ ਕੋਲ ਆਪਣਾ ਸਮਾਨ ਹੁੰਦਾ। ਜੇ ਤੇ ਕੋਈ ਇਕੱਲਾ ਵਿਅਕਤੀ ਜਾਵੇ ਨਾ, ਤੇ ਉਹਨੂੰ ਡਰ ਹੁੰਦਾ ਕਿ ਮੇਰਾ ਸਮਾਨ ਕਿਤੇ ਗਵਾਚ ਨਾ ਜਾਵੇ, ਤੇ ਉਹ ਆਪਣੇ ਸਮਾਨ ਦੀ ਰੱਖਿਆ ਖੁਦ ਕਰਦਾ ਹੈ। ਪਰ ਉਹਦੇ ਨਾਲ ਜਿਹਦੇ ਸਾਥੀ ਹੋਣ, ਹੋਰ ਨਾਲ ਦੇ ਸਾਕ ਸੰਬੰਧੀ ਹੋਣ, ਫਿਰ ਉਹ ਨਿਸ਼ਚਿੰਤ ਹੋ ਕੇ ਸੋ ਜਾਂਦਾ ਹੈ। ਉਹਨੂੰ ਪਤਾ ਕਿ ਮੇਰੇ ਸਮਾਨ ਦੀ ਰੱਖਿਆ ਕਰਨ ਵਾਲੇ ਮੇਰੇ ਨਾਲ ਬੈਠੇ ਆ। ਸੰਗ ਮਿਲ ਚੱਲੈ ਨਿਰਬਿਘਨ ਪਹੁੰਚੇ ਘਰ, ਵਿਛਰੈ ਤੁਰਤ ਬਟਵਾਰੋ ਮਾਰ ਡਰ ਹੈ। ਦੂਜੀ ਉਦਾਹਰਨ ਦਿੱਤੀ, ਜੈਸੇ ਬਾਰ ਦੀਏ ਖੇਤ ਛੂਅਤ ਨਾ ਮ੍ਰਿਗ ਨਰ। ਜਿਸ ਤਰ੍ਹਾਂ ਆਪਾਂ ਵੇਖਿਆ ਨਾ, ਜਿਸ ਤਰ੍ਹਾਂ ਖੇਤ ਵਿੱਚ ਫਸਲ ਬੀਜੀ ਹੋਵੇ, ਹੁਣ ਉਹ ਫਸਲ ਨੂੰ ਬਚਾਉਣ ਵਾਸਤੇ ਵਾੜ ਕਰ ਦਿੱਤੀ ਜਾਂਦੀ ਹੈ ਕਿ ਕੋਈ ਜਾਨਵਰ, ਕੋਈ ਜੀਵ ਜੰਤੂ ਆ ਕੇ ਉਹਨੂੰ ਬਰਬਾਦ ਨਾ ਕਰੇ। ਜੈਸੇ ਬਾਰ ਦੀਏ ਖੇਤ ਛੂਅਤ ਨਾ ਮ੍ਰਿਗ ਨਰ, ਤੇ ਆਖਦੇ ਜਦੋਂ ਉਹ ਵਾੜ ਨਾ ਕੀਤੀ ਹੋਵੇ ਤੇ ਕਈ ਵਾਰ ਐਸੇ ਜੀਵ ਆ ਜਾਂਦੇ ਆ, ਪਸ਼ੂ ਆ ਜਾਂਦੇ ਕਿ ਉਹ ਸਾਰੀ ਫਸਲ ਜਿਹੜੀ ਬਰਬਾਦ ਕਰ ਦਿੰਦੇ ਆ। ਛੇਡੀ ਪਈ ਮ੍ਰਿਗ ਪੰਖੀ ਖੇਤੇ ਉਜਾਰ ਹੈ। ਤੀਜੀ ਉਦਾਹਰਨ ਦਿੱਤੀ, ਪਿੰਜਰਾ ਮੈਂ ਸੂਆ ਜੈਸੇ RAM ਨਾਮ ਲੇਤ ਹੇਤ। ਘਰਾਂ ਵਿੱਚ ਆਪਾਂ ਤੋਤੇ ਪਾਲਦੇ ਆ ਨਾ, ਤੇ ਪਿੰਜਰੇ ਵਿੱਚ ਤੋਤਾ ਹੋਵੇ ਤੇ ਉਹਨੂੰ ਜਿਸ ਤਰ੍ਹਾਂ ਆਖੀਏ ਉਹ ਮੁਖੋਂ ਬੋਲਦਾ ਏ। ਪਰ ਆਖਦੇ ਜਦੋਂ ਤੋਤੇ ਨੂੰ ਆਜ਼ਾਦ ਕਰ ਦਈਏ, ਫਿਰ ਉਹ ਆਪਣੇ ਮਨ ਪਿੱਛੇ ਤੁਰ ਕੇ ਆਪਣੇ ਮਨ ਦੀ ਬੋਲੀ ਬੋਲਦਾ ਏ। ਪਿੰਜਰਾ ਮੈਂ ਸੂਆ ਜੈਸੇ RAM ਨਾਮ ਲੇਤ ਹੇਤ, ਨਿਕਸਤ ਖਿਨ ਤਾਹਿ ਗ੍ਰਸਤ ਮੰਝਾਰ ਹੈ। ਤੇ ਅਖੀਰ ਚ ਆਖਦੇ, ਸਾਧ ਸੰਗ ਮਿਲ ਮਨ ਪਹੁੰਚੇ ਸਹਿਜ ਘਰ। ਹੁਣ ਤਿੰਨ ਉਦਾਹਰਨਾਂ ਦੇ ਕੇ ਅਖੀਰ ਚ ਆਖਦੇ ਆ, ਸਾਧ ਸੰਗ ਮਿਲ ਮਨ ਪਹੁੰਚੇ ਸਹਿਜ ਘਰ, ਕੀ ਸਤ ਸੰਗਤ ਵਿੱਚ ਬਹਿ ਕੇ ਤੇਰਾ ਮਨ ਉਹ ਸਹਿਜ ਸਤਿਗੁਰਾਂ ਦੇ ਦਰ ਕੇ ਪਹੁੰਚ ਜਾਂਦਾ ਏ, ਪ੍ਰਵਾਨ ਹੋ ਜਾਂਦਾ ਏ। ਅੱਗੇ ਆਖਦੇ, ਵਿਚਰਤ ਪੰਚੋ ਦੂਤ ਪ੍ਰਾਨ ਪ੍ਰਹਾਰ ਹੈ। ਜੇ ਤੂੰ ਸੰਗਤ ਵਿੱਚ ਨਹੀਂ ਜੁੜਦਾ ਨਾ, ਤੇ ਤੇਰਾ ਮਨ ਪਤਾ ਕਿਸ ਤਰ੍ਹਾਂ ਭਟਕਦਾ, ਜਿਹੜੇ ਪੰਜ ਵੈਰੀ ਫਿਰ ਇਹਦੇ ਤੇ ਹਾਵੀ ਹੋ ਜਾਂਦੇ ਆ, ਫਿਰ ਇਹ ਕਦੀ ਵੀ ਸਤਿਗੁਰਾਂ ਦੇ ਚਰਨਾਂ 'ਚ ਜਾਣ ਜੋਗਾ ਨਹੀਂ। ਕਿਉਂ? ਕਿਉਂਕਿ ਇਹ ਪੰਜ ਵਿਕਾਰ ਜਦੋਂ ਹਾਵੀ ਹੋ ਜਾਣਾ, ਫਿਰ ਮਨੁੱਖ ਇਹਨਾਂ ਦੇ ਪਿੱਛੇ ਲੱਗ ਜਾਂਦਾ। ਇਹ ਮਨ ਜਿਹੜਾ ਏ, ਇਹ ਬੜਾ ਚੰਚਲ। ਆਪਾਂ ਪੜ੍ਹਦੇ ਹਾਂ, ਇਹ ਮਨ ਚੰਚਲਾ ਚਤਰਾਈ ਕਿਨੈ ਨਾ ਪਾਇਆ। ਕਿ ਸਤਿਗੁਰਾਂ ਨੇ ਇਹ ਮਨ ਨੂੰ ਸਮਝਾਇਆ ਕਿ ਇਸੇ ਤਰ੍ਹਾਂ ਸਤਿਗੁਰ ਜੀ ਆਖਦੇ, ਤਿਤ ਕਰ ਗਾਵੋ ਸੋਹਿਲਾ ਸਿਵਰਿਓ ਸਿਰਜਣਹਾਰੋ। ਤੇ ਸਤਿਗੁਰਾਂ ਨੇ ਨਾਲ ਹੀ ਇਹ ਆਖਿਆ ਕਿ ਜਿਸ ਤਰ੍ਹਾਂ ਅਸੀਂ ਸਤ ਸੰਗਤ ਵਿੱਚ ਬੈਠ ਕੇ ਨਾ ਉਹ ਸਤਿਗੁਰਾਂ ਦੇ ਜਸ ਗਾਇਨ ਕਰਦੇ ਆ, ਉਹ ਗੀਤ ਗਾਇਨ ਕਰਦੇ ਆ, ਤੇ ਜਿਹਦੇ ਨਾਲ ਸਾਡਾ ਜੀਵਨ ਸਫਲ ਹੋ ਜੇ। ਹੁਣ ਇਸ ਪਾਵਨ ਸ਼ਬਦ ਦੇ ਅੰਦਰ ਸਤਿਗੁਰਾਂ ਨੇ ਸਾਡੇ ਘਰ ਜਿਸ ਤਰ੍ਹਾਂ ਬੱਚੀਆਂ ਦੇ ਵਿਆਹ ਹੁੰਦੇ ਆ ਨਾ, ਉਹਦੇ ਨਾਲ ਰਿਲੇਟਿਵ ਦੱਸਿਆ ਕਿ ਜਿਸ ਤਰ੍ਹਾਂ ਘਰ ਵਿੱਚ ਬੱਚੀ ਦਾ ਵਿਆਹ ਹੁੰਦਾ ਹੈ ਨਾ, ਤੇ ਚਾਚੀਆਂ ਤਾਈਆਂ ਹੋਰ ਸਾਕ ਸੰਬੰਧੀ ਆ ਕੇ ਉਹ ਬੱਚੀ ਨੂੰ ਮਾਈਏ ਪਾਉਂਦੇ ਹਨ, ਉਹ ਸ਼ਬਦ ਗਾਏ ਜਾਂਦੇ ਆ ਤੇ ਇੱਕ ਸਮਾਂ ਨਿਯਤ ਕੀਤਾ ਜਾਂਦਾ, ਲੜਕਿਆਂ ਵੱਲੋਂ ਜਿਹੜੀ ਆ ਸਾਹੇ ਚਿੱਠੀ ਲਿਖੀ ਜਾਂਦੀ ਆ, ਇੱਕ ਨਿਯਤ ਸਮਾਂ ਲਿਖਿਆ ਜਾਂਦਾ ਹੈ ਕਿ ਆਹ ਵਾਲੇ ਦਿਨ ਇੰਨੇ ਸਮੇਂ ਤੇ ਅਸੀਂ ਤੁਹਾਡੇ ਘਰ ਬਰਾਤ ਲੈ ਕੇ ਪਹੁੰਚਾਂਗੇ, ਤੁਹਾਡੀ ਬੱਚੀ ਨੂੰ ਵਿਆਹ ਕੇ ਲੈ ਕੇ ਜਾਵਾਂਗੇ। ਤੇ ਸਤਿਗੁਰਾਂ ਨੇ ਜਿਸ ਤਰ੍ਹਾਂ ਉਹ ਉਦਾਹਰਨ ਦਿੱਤੀ ਸਾਡੇ ਘਰ ਪਰਿਵਾਰਾਂ ਵਿੱਚੋਂ ਕਿ ਜਿਸ ਤਰ੍ਹਾਂ ਬੱਚੀ ਅਤੇ ਬੱਚੇ ਦਾ ਵਿਆਹ ਹੁੰਦਾ ਏ, ਸਾਹੇ ਚਿੱਠੀ ਵਿੱਚ ਇੱਕ ਸਾਲ, ਇੱਕ ਦਿਨ, ਇੱਕ ਘੜੀ ਸੀਮਤ ਜਿਹੜੀ ਨਿਸ਼ਚਿਤ ਕੀਤੀ ਜਾਂਦੀ ਆ, ਇਸੇ ਤਰ੍ਹਾਂ ਸਾਡੇ ਜੀਵਨ ਦਾ ਵੀ ਸਮਾਂ ਉਹ ਸੰਬਤ ਲਿਖਿਆ ਹੋਇਆ। ਅੱਗੇ ਸਤਿਗੁਰੂ ਜੀ ਜ਼ਿਕਰ ਕਰਦੇ ਆ, ਨਿਤ ਨਿਤ ਜੀਅੜੇ ਸਮਾਲੀਅਨ ਦੇਖੇਗਾ ਦੇਵਨ ਹਾਰ, ਤੇਰੇ ਦਾਨੇ ਕੀਮਤ ਨਾ ਪਵੈ ਤਿਸ ਦਾਤੇ ਕਵਣ ਸ਼ੁਮਾਰ। ਕਿ ਜਿਹੜਾ ਸਤਿਗੁਰੂ ਹਰ ਇੱਕ ਸਮੇਂ, ਹਰ ਇੱਕ ਘੜੀ, ਹਰ ਇੱਕ ਜੀਵ ਦੀ ਸੰਭਾਲ ਕਰਦਾ ਏ। ਨਿਤ ਨਿਤ ਜੀਅੜੇ ਸਮਾਲੀਅਨ ਦੇਖੇਗਾ ਦੇਵਨ ਹਾਰ, ਤੇਰੇ ਦਾਨੇ ਕੀਮਤ ਨਾ ਪਵੇ। ਉਹ ਸਤਿਗੁਰਾਂ ਦੇ ਇਸ ਮਨੁੱਖ ਕੋ ਉਹ ਭਾਵ ਉਹਦੇ ਸਤਿਗੁਰਾਂ ਦੇ ਬਿਆਨ ਨਹੀਂ ਕਰ ਸਕਦੇ। ਜਿਸ ਤਰ੍ਹਾਂ ਆਪਾਂ ਪੜ੍ਹਦੇ, ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਨ ਨ ਸਾਕੋ, ਤੂੰ ਠਾਕੁਰ ਊਚ ਭਗਵਾਨ। ਜਿਸ ਤਰ੍ਹਾਂ ਆਪਾਂ ਪੜ੍ਹਦੇ, ਅਬਿਨਾਸ਼ੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਏ, ਗੁਣ ਨਿਧਾਨ ਭਗਤਨ ਕੋ ਬਰਤਨ ਬਿਰਲਾ ਪਾਵੈ ਕੋਈ। ਇਸੇ ਤਰ੍ਹਾਂ ਸਤਿਗੁਰ ਜੀ ਆਖਦੇ, ਨਿਤ ਨਿਤ ਜੀਅੜੇ ਸਮਾਲੀਅਨ ਦੇਖੇਗਾ ਦੇਵਨ ਹਾਰ। ਤੂੰ ਸਤਿਗੁਰਾਂ ਦੇ ਜਸ ਗਾਇਨ ਕਰ, ਜਿਹੜਾ ਹਰ ਵੇਲੇ ਤੇਰੀ ਰੱਖਿਆ ਕਰਦਾ ਏ, ਤੇਰੀ ਸਾਂਭ ਸੰਭਾਲ ਕਰਦਾ ਏ। ਤੇ ਸਤਿਗੁਰ ਸਾਡੇ ਸਾਰਿਆਂ ਤੇ ਮਿਹਰਮਤ ਕਰਨ। ਅੱਜ ਅੱਧੇ ਸ਼ਬਦ ਦੀ ਵਿਚਾਰ ਆਪਾਂ ਜਿਹੜੀ।